ਇਹ ਤਸਵੀਰਾਂ ਦੇਖ ਰਹੇ ਹੋ ਤੁਸੀਂ ਦਸੂਆ ਦੇ ਪਿੰਡ ਘੱਗਵਾਲ ਦੀਆਂ, ਜਿੱਥੇ ਕਿ ਇੱਕ ਹੈਰਾਨੀ ਜਨਕ ਘਟਨਾ ਨੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਕਰ ਦਿੱਤਾ ਹੈ। ਦੱਸ ਦਈਏ ਕਿ ਪਿੰਡ ਘੱਗਵਾਲ ਦੇ ਘਰ ਦੇ ਵਿਹੜੇ ਦੇ ਵਿੱਚ ਆਸਮਾਨ ਤੋਂ ਇੱਕ ਮਸ਼ੀਨਰੀ ਪੁਰਜਾ ਡਿੱਗਿਆ। ਇਹ ਘਟਨਾ ਰਾਤ ਦੇ ਕਰੀਬ 1:30 ਵਜੇ ਦੀ ਦੱਸੀ ਜਾ ਰਹੀ ਹੈ, ਕਿਉਂਕਿ ਬੀਤੀ ਰਾਤ ਭਾਰਤੀ ਫੌਜ ਦੇ ਵੱਲੋਂ ਪਾਕਿਸਤਾਨ ਦੇ ਖਿਲਾਫ ਏਅਰ ਸਟ੍ਰਾਈਕ ਵੀ ਕੀਤੀ ਗਈ ਹੈ, ਜਿਸ ਨੂੰ ਲੈ ਕੇ ਇਹ ਵੀ ਜਤਾਇਆ ਜਾ ਰਿਹਾ ਹੈ ਕਿ ਕਿਤੇ ਇਹ ਹਿੱਸਾ ਉਸ ਦਾ ਤਾਂ ਨਹੀਂ ਹੈ। ਇਸ ਦੌਰਾਨ ਇੱਕ ਚਸ਼ਮਦੀਦ ਨੇ ਦੱਸਿਆ ਕਿ ਅਚਾਨਕ ਆਸਮਾਨ ਤੋਂ ਕੁਝ ਡਿੱਗਣ ਦੀ ਆਵਾਜ਼ ਆਈ ਅਤੇ ਉਸ ਦੇ ਨਾਲ ਇੱਕ ਤੇਜ਼ ਧਮਾਕਾ ਹੋ ਗਿਆ, ਜਿਸ ਕਾਰਨ ਧੂਏ ਨੂੰ ਦੇਖਦਿਆਂ ਹੋਇਆਂ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ। ਇਸ ਮੌਕੇ ਜਿਨ੍ਹਾਂ ਦੇ ਘਰ ਦੇ ਵਿੱਚ ਇਹ ਪੁਰਜਾ ਡਿੱਗਿਆ, ਉਹਨਾਂ ਦਾ ਕਹਿਣਾ ਹੈ ਕਿ ਵਿਹੜੇ ਦੇ ਵਿੱਚ ਇੱਕ ਮਸ਼ੀਨਰੀ ਵਰਗਾ ਭਾਰੀ ਪੁਰਜਾ ਪਿਆ ਸੀ, ਜਿਸ ਵਿੱਚ ਧੂੰਆਂ ਵੀ ਨਿਕਲ ਰਿਹਾ ਸੀ ਅਤੇ ਤਿੱਖੀ ਗੰਧ ਵੀ ਆ ਰਹੀ ਸੀ। ਤੁਰੰਤ ਹੀ ਇਲਾਕਾ ਨਿਵਾਸੀਆਂ ਦੇ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਗਿਆ। ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਘਟਨਾ ਦੀ ਪੁਸ਼ਟੀ ਕਰਦਿਆਂ ਕਿਹਾ ਗਿਆ ਕਿ ਮਾਮਲੇ ਦੀ ਗੰਭੀਰਤਾ ਦੇ ਨਾਲ ਹੁਣ ਜਾਂਚ ਵੀ ਕੀਤੀ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਮੌਕੇ ਤੇ ਫੋਰੈਂਸਿਕ ਟੀਮ ਵੀ ਬੁਲਾਈ ਗਈ ਹੈ, ਜੋ ਪੁਰਜੇ ਦੀ ਜਾਂਚ ਕਰੇਗੀ ਅਤੇ ਇਹ ਵੀ ਪਤਾ ਲਗਾਇਆ ਜਾਵੇਗਾ ਕਿ ਆਖਿਰ ਇਹ ਪੁਰਜਾ ਕਿੱਥੋਂ ਆਇਆ ਸੀ। ਲੋਕਾਂ ਨੂੰ ਘਬਰਾਉਣ ਦੀ ਲੋੜ ਨਹੀਂ ਹੈ। ਪੁਲਿਸ ਦੇ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਕਿਸੇ ਵੀ ਤਰ੍ਹਾਂ ਦਾ ਡਰ ਜਾਂ ਅਫਵਾਹ ਨਾ ਫੈਲਾਈ ਜਾਵੇ। ਜਾਂਚ ਪੂਰੀ ਹੋਣ ਤੇ ਹਕੀਕਤ ਲੋਕਾਂ ਦੇ ਸਾਹਮਣੇ ਜਲਦ ਹੀ ਲਿਆਂਦੀ ਜਾਵੇਗੀ।
ਭਾਜੀ, ਤਕਰੀਬਨ 1:40 ਤੇ ਮੈਨੂੰ ਮੇਰੇ ਗੁਆਂਢੀ ਦਾ, ਜਿਹੜੇ ਆਪਣੇ ਅਸ਼ੋਕ ਚਾਚਾ ਜੀ, ਉਹਨਾਂ ਦੇ ਮੁੰਡੇ ਦਾ ਫੋਨ ਆਇਆ ਅਮਨ ਦਾ। ਉਹਨਾਂ ਨੇ ਕਿਹਾ ਵੀ ਸਾਡੇ ਘਰ ਦੇ ਕੁਝ ਇੱਕ ਇੱਦਾਂ ਦਾ ਧਮਾਕਾ ਹੋਇਆ ਵੀ ਜਿਹਦੇ ਨਾਲ ਪੂਰਾ ਟੱਬਰ ਜਿਹੜਾ ਉਹ ਇਕੱਠਾ ਹੋਇਆ, ਤੁਸੀਂ ਵੀ ਆਓ। ਜਦੋਂ ਅਸੀਂ ਉੱਥੇ ਗਏ ਤੇ ਅਸੀਂ ਮੌਕੇ ਦੀ ਦੇਖਿਆ ਵੀ ਸਾਰਾ ਟੱਬਰ ਜਿਹੜਾ ਸੀਗਾ ਇਕੱਠਾ ਸੀਗਾ, ਅਸੀਂ ਵੀ ਨਾਲ ਸੀਗੇ। ਮੌਕੇ ਦਾ ਪੁਲਿਸ ਪ੍ਰਸ਼ਾਸਨ ਨੂੰ ਅਸੀਂ ਫੋਨ ਕੀਤਾ, ਪੁਲਿਸ ਪ੍ਰਸ਼ਾਸਨ ਜਿਹੜਾ ਉਹ ਕੁਛ ਹੀ ਮਿੰਟਾਂ 'ਚ ਆ ਗਿਆ, ਜਿਨ੍ਹਾਂ ਨੇ ਆ ਕੇ ਸਾਨੂੰ ਆਸ਼ਵਾਸਨ ਦਿੱਤਾ ਔਰ ਸਾਡੇ ਪਿੰਡ ਦੇ ਜਿਹੜੇ ਮੋਤਬਾਰ ਹੈਗੇ ਉਹ ਵੀ ਆਏ ਨੇ, ਪੈਂਚ ਪੈਂਚ ਸਾਹਿਬਾਨ ਆਏ ਸੀਗੇ, ਹੋਰ ਵੀ ਆਏ, ਉਹਨਾਂ ਨੇ ਸਾਰਿਆਂ ਨੇ ਆਸ਼ਵਾਸਨ ਦਿੱਤਾ ਉਹਨਾਂ ਨੇ ਪ੍ਰਸ਼ਾਸਨ ਨੇ ਕਿ ਘਬਰਾਉਣ ਦੀ ਕੋਈ ਗੱਲ ਨਹੀਂ, ਕਿ ਕੁਛ ਇੱਦਾਂ ਦੀ ਕੋਈ ਗੱਲਬਾਤ ਹੈ ਨਹੀਂ।
ਇਹ ਕਹਿੰਦੇ ਬਲਾਸਟ ਵੀ ਹੋਇਆ, ਕੋਈ ਇੱਦਾਂ ਦਾ ਹੋਇਆ ਕੋਈ?
ਹਾਂਜੀ, ਜੋ ਮੌਕੇ ਦਾ ਸਾਨੂੰ ਦੱਸਿਆ ਗਿਆ ਸਾਡੇ ਗੁਆਂਢੀਆਂ ਤਰਫੋਂ, ਉਹਨਾਂ ਨੇ ਇਹ ਕਿਹਾ ਵੀ ਜਦੋਂ ਤਕਰੀਬਨ ਰਾਤ 1:30 ਵਜੇ ਦਾ ਟਾਈਮ ਸੀਗਾ, ਆਸਮਾਨ 'ਚ ਇੱਕ ਛੋਟਾ ਜਿਹਾ ਧਮਾਕਾ ਹੋਇਆ, ਜਿਹਦੇ ਨਾਲ ਇਹਨਾਂ ਨੂੰ ਥੋੜ੍ਹਾ ਜਿਹਾ ਉੱਠ ਕੇ ਦੇਖਿਆ ਇਹਨਾਂ ਨੇ ਚਾਰੋਂ ਤਰਫ ਆਪਣੇ ਘਰ ਦੇ, ਪਹਿਲੇ ਤਾਂ ਕੋਈ ਚੀਜ਼ ਦਿਸੀ ਨਹੀਂ, ਫਿਰ ਇਹਨਾਂ ਨੂੰ ਲੱਗਾ ਵੀ ਹਾਂ ਵੀ ਕੁਝ ਪਾਰਟ ਕੁਛ ਇੱਦਾਂ ਦੀ ਚੀਜ਼ ਹੋ ਸਕਦੀ ਹੈ, ਜਿਹਦੇ ਨਾਲ ਇਹ ਥੋੜ੍ਹੇ ਜਿਹੇ ਸਹਿਮ ਗਏ ਸੀਗੇ। ਲੇਕਿਨ ਪ੍ਰਸ਼ਾਸਨ ਅੱਗੇ ਆਸ਼ਵਾਸਨ ਦਿੱਤਾ ਵੀ ਇੱਦਾਂ ਦੀ ਘਬਰਾਉਣ ਦੀ ਕੋਈ ਗੱਲ ਹੈ ਨਹੀਂ ਹੈ ਤੇ ਤੁਸੀਂ ਸਾਰੇ ਹੁਣ ਆਪਾਂ ਨੋਰਮਲ ਤਰੀਕੇ 'ਚ ਰਹਿ ਰਹੇ ਹਾਂ।
ਜਦੋਂ ਸਾਨੂੰ ਪਤਾ ਲੱਗਿਆ, 1:30 ਵਜੇ ਦੀ ਗੱਲ ਹੈ ਤਕਰੀਬਨ, ਤੇ ਇੱਥੇ ਸਾਡੇ ਪਿੰਡ ਦੇ ਵਸਨੀਕ ਅਸ਼ੋਕ ਕੁਮਾਰ ਜੀ ਦੇ ਘਰ ਇੱਕ ਧਮਾਕਾ ਜਿਹਾ ਹੋਇਆ, ਕੁਛ ਚੀਜ਼ ਡਿੱਗੀ, ਜਿੱਦਾਂ ਉਹਨਾਂ ਨੂੰ ਪਤਾ ਲੱਗਿਆ ਕੁਛ ਡਿੱਗਿਆ ਹੁੰਦਾ, ਤੇ ਉਹਨਾਂ ਨੇ ਸਾਨੂੰ ਦੱਸਿਆ, ਫੋਨ ਕੀਤਾ, ਅਸੀਂ ਇਹਨਾਂ ਦੇ ਘਰ ਪੁੱਜੇ ਹਾਂ ਤੇ ਫਿਰ ਮੌਕੇ 'ਤੇ ਅਸੀਂ ਦੇਖਿਆ ਕਿ ਨੁਕਸਾਨ ਵਗੈਰਾ ਕੁਛ ਨਹੀਂ ਹੋਇਆ।
ਤੇ ਨਾਲ ਸਾਡੇ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਫੋਨ ਕੀਤਾ ਹੈ ਕਿ ਜਲਦ ਤੋਂ ਜਲਦ ਆਓ ਤੇ ਦੇਖੋ ਕੀ ਚੱਕਰ ਹੈ ਇਹ।
ਨਹੀਂ, ਹੁਣ ਪੁਲਿਸ ਪ੍ਰਸ਼ਾਸਨ ਪਹੁੰਚੀ, ਪੁਲਿਸ ਪਹੁੰਚੀ ਇੱਥੇ?
ਹਾਂ, ਪਹੁੰਚ ਗਏ ਜੀ। ਉਹਨਾਂ ਨੇ ਦੇਖਿਆ, ਕਹਿੰਦੇ ਕੋਈ ਡਰਨ ਦੀ ਜ਼ਰੂਰਤ ਹੈ ਨਹੀਂ ਕੋਈ ਵੀ। ਉਹ ਉਹਨਾਂ ਨੇ ਸਭ ਕੁਝ ਦੇਖ ਲਿਆ, ਕਹਿੰਦੇ ਠੀਕ ਆ, ਕੋਈ ਵੀ ਜ਼ਰੂਰਤ ਡਰਨ ਦੀ ਜ਼ਰੂਰਤ ਨਹੀਂ ਤੁਹਾਨੂੰ ਪਿੰਡ ਦੇ ਬੰਦਿਆਂ ਨੂੰ, ਤੇ ਉਹ ਨਿਕਲ ਗਏ।
ਅੱਜ ਰਾਤ ਕਰੀਬ 1:30 ਵਜੇ ਦੇ ਅਸਮਾਨ ਦੇ ਵਿੱਚੋਂ ਕੁਝ ਡਿੱਗਣ ਦਾ ਪਤਾ ਲੱਗਾ ਤੇ ਸਾਨੂੰ ਵੀ ਫੋਨ ਆਏ ਤੇ ਬਾਕੀ ਪ੍ਰਸ਼ਾਸਨ ਨੂੰ ਵੀ ਫੋਨ ਆਏ। ਇੱਕ ਸਾਡੇ ਪਿੰਡ ਅਸ਼ੋਕ ਕੁਮਾਰ ਚਾਚਾ ਜੀ ਦਾ ਘਰ ਹੈ, ਉਹਨਾਂ ਦੇ ਘਰ ਦੇ ਵਿੱਚ ਅਸਮਾਨ ਤੋਂ ਕੋਈ ਚੀਜ਼ ਡਿੱਗੀ ਹੈ ਤੇ ਜਿਵੇਂ ਇਸ ਵੇਲੇ ਭਾਰਤ ਤੇ ਪਾਕਿਸਤਾਨ ਦੇ ਹਾਲਾਤ ਬਣੇ ਹੋਏ ਆ, ਉਹਨੂੰ ਦੇਖਦੇ ਹੋਏ ਸਾਰਾ ਪਿੰਡ ਇੱਥੇ ਇਕੱਠਾ ਹੋਇਆ ਤੇ ਜਦੋਂ ਉਹ ਚੀਜ਼ ਦੇਖੀ ਹੈ, ਪੁਲਿਸ ਪ੍ਰਸ਼ਾਸਨ ਵੀ ਇੱਥੇ ਆਇਆ, ਪ੍ਰਸ਼ਾਸਨ ਨੇ ਵੀ ਉਸ ਚੀਜ਼ ਨੂੰ ਦੇਖਿਆ ਔਰ ਫੋਰੈਂਸਿਕ ਦੀਆਂ ਟੀਮਾਂ ਤੱਕ ਗੱਲ ਲੈ ਕੇ ਗਏ ਨੇ ਤੇ ਉਹ ਜਾਂਚ ਦਾ ਵਿਸ਼ਾ ਦੇਖ ਰਿਹਾ ਵੀ ਕੀ ਚੀਜ਼ ਹੈ ਉਹ ਜੀ ਉਹ।
ਕੀ ਇਹ ਕੋਈ ਨੁਕਸਾਨ ਤਾਂ ਨਹੀਂ ਹੋਇਆ ਡਿੱਗਣ ਨਾਲ ਕੋਈ ਇੱਕ ਘਰ ਬਾਰੇ ਜਾਂ?
ਨਹੀਂ, ਇਹਦੇ ਡਿੱਗਣ ਨਾਲ ਕੋਈ ਨੁਕਸਾਨ ਨਹੀਂ ਹੋਇਆ। ਸਿਰਫ ਇਹ ਹੈ ਕਿ ਜਦੋਂ ਆਸਮਾਨ ਦੇ ਵਿੱਚੋਂ ਥੱਲੇ ਡਿੱਗਿਆ ਤੇ ਇੱਕ ਧਮਾਕਾ ਜ਼ਰੂਰ ਹੋਇਆ ਹੈ, ਜਿਸ ਧਮਾਕੇ ਦੇ ਨਾਲ ਲਾਗੇ ਛਾਗੇ ਜਿੰਨੇ ਪਰਿਵਾਰ ਹੈਗੇ ਉਹਨਾਂ ਦੀ ਨੀਂਦ ਖੁੱਲੀ ਹੈ, ਸਾਰੇ ਇਕੱਠੇ ਹੋਏ ਆ ਤੇ ਬਾਕੀ ਪ੍ਰਸ਼ਾਸਨ ਵੀ ਉਹਨਾਂ ਨੇ ਬਾਅਦ ਦੇ ਵਿੱਚ ਬੁਲਾਇਆ।
ਹੁਣ ਕੀ ਅਪੀਲ ਕਰਨਾ ਕਿ ਇਲਾਕਾ ਨਿਵਾਸੀ, ਪਿੰਡ ਵਾਸੀਆਂ ਨੂੰ, ਕਿਉਂਕਿ ਡਰ ਦਾ ਮਾਹੌਲ ਬਣਿਆ ਹੋਇਆ ਹੈ।
ਅਸੀਂ ਇਲਾਕਾ ਨਿਵਾਸੀਆਂ ਨੂੰ ਇਹ ਅਪੀਲ ਕਰਦੇ ਹਾਂ ਵੀ ਅਸੀਂ ਇਸ ਵੇਲੇ ਡਟ ਕੇ ਆਪਣੇ ਦੇਸ਼ ਦੀ ਫੌਜ ਦੇ ਨਾਲ, ਦੇਸ਼ ਦੀ ਸਰਕਾਰ ਦੇ ਨਾਲ ਖੜੇ ਹਾਂ। ਜੋ ਪਾਕਿਸਤਾਨ ਨੇ ਪਹਿਲਗਾਮ ਦੇ ਅੰਦਰ ਕੀਤਾ ਹੈ, ਉਹਦਾ ਜਵਾਬ ਸਰਕਾਰ ਜਿਸ ਵੀ ਤਰੀਕੇ ਨਾਲ ਦੇਣਾ ਚਾਹੁੰਦੀ ਹੈ, ਸਾਡਾ ਪਿੰਡ ਘੱਗਵਾਲ, ਸਾਡਾ ਇਲਾਕਾ ਆਪਣੇ ਦੇਸ਼ ਦੀ ਫੌਜ ਦੇ ਨਾਲ, ਆਪਣੇ ਦੇਸ਼ ਦੀ ਸਰਕਾਰ ਦੇ ਨਾਲ ਖੜੇ ਆ। ਅਸੀਂ ਕਿਸੇ ਵੀ ਤਰੀਕੇ ਦਾ ਪੈਨਿਕ ਨਾ ਕਰੀਏ ਔਰ ਡਟ ਕੇ ਆਪਣੇ ਦੇਸ਼ ਦੀ ਫੌਜ ਦਾ ਸਾਥ ਦਈਏ, ਇਹੀ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਜੀ।
ਇਹ ਜੀ ਸਾਨੂੰ ਅੱਜ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਘੱਗਵਾਲ ਦੇ ਵਿੱਚ ਕੋਈ ਅਸ਼ੋਕ ਕੁਮਾਰ ਜੀ ਹੈਗੇ ਆ, ਉਹਨਾਂ ਦੇ ਘਰ ਦੇ ਵਿੱਚ ਕੋਈ ਅਸਮਾਨ ਤੋਂ ਚੀਜ਼ ਡਿੱਗੀ ਸੀ। ਚਲੋ ਅਸੀਂ ਮੌਕੇ ਦੇ ਹਾਲਾਤਾਂ ਨੂੰ ਦੇਖਦੇ ਹੋਏ ਮੌਕੇ ਤੇ ਸਾਡੀ ਜਿਹੜੀ ਟੀਮ ਹੈ, ਮੇਰੇ ਸਮੇਤ ਆਪਣੇ ਪੁਲਿਸ ਟੀਮ ਮੈਂ ਲੈ ਕੇ ਪੁੱਜਿਆ। ਕੁਝ ਇੱਥੇ ਹੋਰ ਵੀ ਆਪਣੇ ਪਿੰਡ ਦੇ ਵਸਨੀਕ ਹੈਗੇ ਆ। ਕੋਈ ਲੱਗਦਾ ਕੋਈ ਉੱਪਰੋਂ ਕੋਈ ਕਿਸ ਚੀਜ਼ ਦਾ ਪਾਰਟ ਹੈਗਾ, ਉਹ ਆਪਾਂ ਇੱਥੇ ਉਹਦੇ ਚੈੱਕ ਕੀਤਾ ਹੈਗਾ। ਉਹਦੇ ਨਾਲ ਕੋਈ ਨੁਕਸਾਨ ਜਾਂ ਕੋਈ ਇਸ ਤਰੀਕੇ ਨਾਲ ਹੋਰ ਕੋਈ ਇੱਦਾਂ ਦਾ ਹਜ਼ਾਰਸ ਨਹੀਂ ਹੋਇਆ ਜਿਹਦੇ ਕਰਕੇ ਕਿਸੇ ਨੂੰ ਨੁਕਸਾਨ ਪਹੁੰਚਿਆ। ਬਾਕੀ ਫਿਰ ਵੀ ਮੈਂ ਆਪਣੇ ਤੌਰ ਤੇ ਇੱਥੇ ਆਪਣੀ ਫੋਰੈਂਸਿਕ ਟੀਮ ਆਪਣੇ ਅਫਸਰਾਂ ਦੀ ਨੌਲੇਜ ਲਿਆ ਕੇ ਇੱਥੇ ਟੀਮ ਬੁਲਾ ਲਈ ਹੈਗੀ ਹੈ। ਉਹ ਟੀਮ ਸਾਡੀ ਆ ਰਹੀ ਹੈ, ਫਰਦਰ ਅਸੀਂ ਕਲੀਅਰ ਕਰ ਲਾਂਗੇ ਵੀ ਇਹ ਕਿਸ ਚੀਜ਼ ਦਾ ਪਾਰਟ ਹੈਗਾ।
ਇਲਾਕਾ ਨਿਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਉਹਨਾਂ ਨੂੰ?
ਇਲਾਕੇ ਨਿਵਾਸੀਆਂ ਨੂੰ ਇਹੀ ਮੈਸੇਜ ਹੈਗਾ, ਕੋਈ ਪੈਨਿਕ ਹੋਣ ਵਾਲੀ ਚੀਜ਼ ਨਹੀਂ ਹੈਗੀ ਤੇ ਬਿਲਕੁਲ ਇੱਥੇ ਸ਼ਾਂਤ ਹੈ, ਪੀਸਫੁਲ ਹੈਗਾ ਤੇ ਅਸੀਂ ਕਲੀਅਰ ਕਰਾ ਲੈਂਦੇ ਹਾਂ ਕਿਸ ਚੀਜ਼ ਦਾ ਪਾਰਟ ਆ। ਹੋ ਸਕਦਾ ਕੋਈ ਨਾਰਮਲ ਚੀਜ਼ ਦਾ ਕਿਸ ਚੀਜ਼ ਦਾ ਪਾਰਟ ਹੋਵੇ ਤੇ ਚੈੱਕ ਕਰਾਉਣਾ ਜ਼ਰੂਰੀ ਹੈ। ਬਾਕੀ ਠੀਕ ਠਾਕ ਹੈ ਜੀ।